ਮੈਂ ਹਾਂ Jasvinder Singh Bitta. ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਕਿਡਨੀ ਟਰਾਂਸਪਲਾਂਟ ਲਈ ਜਿਹੜੇ ਲੋਕ ਤਿਆਰ ਨਹੀਂ ਸਨ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕ ਐਸੇ ਸਨ ਜਿਹੜੇ ਬੇਰੁਜ਼ਗਾਰ ਸਨ, ਉਹਨਾਂ ਨੂੰ ਪੈਸਿਆਂ ਦੀ ਲੋੜ ਸੀ ਤੇ ਇੱਕ ਗਰੋਹ ਜਿਹੜਾ ਕਿਡਨੀ ਟਰਾਂਸਪਲਾਂਟ ਦੇ ਵਿੱਚ ਮਰੀਜ਼ ਤੋਂ ਵੀਹ ਲੱਖ ਰੁਪਏ ਲੈਂਦਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਬਹੁਤ ਸਾਰੀਆਂ ਹੋਰ ਜਿਹੜੀਆਂ ਜਾਂਚ ਏਜੰਸੀਆਂ ਨੇ ਇਹਦੇ ਬਾਰੇ ਵਿੱਚ ਜਾਣਕਾਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ। ਬਾਰਾਂ ਲੋਕ ਐਸੇ ਸਨ ਜਿਹੜੇ ਕਿਡਨੀ ਟਰਾਂਸਪਲਾਂਟ ਲਈ ਤਿਆਰ ਨਹੀਂ ਸਨ, ਉਹਨਾਂ ਵਿੱਚੋਂ ਜ਼ਿਆਦਾਤਰ ਬੇਰੁਜ਼ਗਾਰ ਸੀ, ਉਹਨਾਂ ਨੂੰ ਪੈਸਿਆਂ ਦੀ ਲੋੜ ਸੀ ਔਰ ਨੌਕਰੀ ਦੇ ਬਹਾਨੇ ਬੰਗਲਾਦੇਸ਼ ਤੋਂ ਉਹਨਾਂ ਨੂੰ ਭਾਰਤ ਬੁਲਾਇਆ ਜਾਂਦਾ ਔਰ ਇੱਥੇ ਕਿਡਨੀ ਦਾ ਸੌਦਾ ਕੀਤਾ ਜਾਂਦਾ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਕ੍ਰਾਈਮ ਬ੍ਰਾਂਚ ਵੱਲੋਂ ਫੜੇ ਗਏ ਅੰਤਰਰਾਸ਼ਟਰੀ ਕਿਡਨੀ ਰੈਕਟ ਦੇ ਮੁਲਜ਼ਮਾਂ ਤੋਂ ਪੁੱਛਗਿੱਛ ਦੌਰਾਨ ਇਹ ਖੁਲਾਸਾ ਹੋਇਆ ਔਰ ਪੁਲਿਸ ਵੱਲੋਂ ਫੜੇ ਗਏ ਮੁਲਜ਼ਮਾਂ ਨੇ ਦੱਸਿਆ ਕਿ ਨੌਕਰੀਆਂ ਦੇ ਨਾਂ ਦੇ ਉੱਤੇ ਲੋਕਾਂ ਨੂੰ ਬੰਗਲਾਦੇਸ਼ ਤੋਂ ਭਾਰਤ ਲਿਆਂਦਾ ਗਿਆ ਤੇ ਫਿਰ ਦਬਾਅ ਹੇਠਾਂ ਆ ਕੇ ਕਿਡਨੀਆਂ ਦਾ ਸੌਦਾ ਕੀਤਾ। ਇਸੇ ਸਿਲਸਿਲੇ ਦੇ ਵਿੱਚ ਬੰਗਲਾਦੇਸ਼ ਤੋਂ ਦਿੱਲੀ ਆਉਣ ਦੇ ਕਰੀਬ ਬਾਰਾਂ ਲੋਕ ਜਿਹੜੇ ਨੇ ਉਹ ਕਿਡਨੀ ਟਰਾਂਸਪਲਾਂਟ ਲਈ ਤਿਆਰ ਨਹੀਂ ਸਨ ਹੋਏ, ਉਹ ਕਿਡਨੀ ਵੇਚਣਾ ਨਹੀਂ ਸਨ ਚਾਹੁੰਦੇ, ਉਹ ਵਾਪਸ ਬੰਗਲਾਦੇਸ਼ ਪਰਤ ਗਏ ਤੇ ਵੱਖ-ਵੱਖ ਮਾਮਲਿਆਂ ਵਿੱਚ ਕਿਡਨੀ ਡੋਨੇਟ ਕਰਨ ਤੋਂ ਉਹਨਾਂ ਨੇ ਇਨਕਾਰ ਵੀ ਕੀਤਾ। ਡੀਸੀਪੀ ਕ੍ਰਾਈਮ ਬ੍ਰਾਂਚ ਅਮਿਤ ਗੋਇਲ ਦਿੱਲੀ ਨੇ ਦੱਸਿਆ ਕਿ ਮੁਲਜ਼ਮਾਂ ਤੋਂ ਪੁੱਛਗਿੱਛ ਦੌਰਾਨ ਸਾਹਮਣੇ ਆਈ ਜਾਣਕਾਰੀ ਦੀ ਪ੍ਰਮਾਣਿਕਤਾ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਔਰ ਮੁਲਜ਼ਮਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਟਰਾਂਸਪਲਾਂਟ ਦੇ ਲਈ ਇੱਕ ਸਾਲ ਦੇ ਵਿੱਚ ਦੋ ਤੋਂ ਤਿੰਨ ਕੇਸ ਐਸੇ ਆਉਂਦੇ ਸਨ ਜਿਹੜੇ ਕਿਡਨੀ ਦੇਣ ਤੋਂ ਇਨਕਾਰ ਕਰ ਦਿੰਦੇ ਸਨ ਔਰ ਇਹਦਾ ਕਾਰਨ ਇਹ ਸੀਗਾ ਕਿ ਕਿਡਨੀ ਡੋਨੇਟ ਕਰਨ ਦੇ ਨਾਂ ਦੇ ਉੱਤੇ ਉਹ ਡਰਦੇ ਸਨ ਤੇ ਕਹਿੰਦੇ ਸਨ ਕਿ ਕੋਈ ਹੋਰ ਕੰਮ ਕਰਵਾ ਲਓ ਸਾਡੇ ਤੋਂ, ਕਿਡਨੀ ਦਾਨ ਨਹੀਂ ਦੇ ਸਕਦੇ। ਮੁਲਜ਼ਮਾਂ ਤੋਂ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਉਹਨਾਂ ਨੇ ਬੰਗਲਾਦੇਸ਼ ਦੇ ਵਿੱਚ ਕਰੀਬ ਪੰਜਾਹ ਲੋਕਾਂ ਨਾਲ ਸੰਪਰਕ ਕੀਤਾ, ਪਰ ਉਹਨਾਂ ਦੇ ਵਿੱਚ ਕੁਝ ਟਰਾਂਸਪਲਾਂਟ ਲਈ ਤਿਆਰ ਨਹੀਂ ਸਨ ਤੇ ਕੁਝ ਤਾਂ ਨੌਕਰੀ ਦੇ ਨਾਂ ਤੇ ਵੀ ਆਉਣ ਲਈ ਤਿਆਰ ਨਹੀਂ ਹੋਏ ਤੇ ਇਹਨਾਂ ਵਿੱਚੋਂ ਜ਼ਿਆਦਾਤਰ ਅਜਿਹੇ ਲੋਕ ਸਨ ਜਿਹੜੇ ਬੇਰੁਜ਼ਗਾਰ ਸਨ, ਪਰ ਉਹਨਾਂ ਨੂੰ ਪੈਸਿਆਂ ਦੀ ਲੋੜ ਸੀ। ਪੰਜ ਸਾਲ ਦੇ ਡਾਟੇ ਦੀ ਜਾਂਚ ਦੇਸ਼ ਦੀ ਰਾਜਧਾਨੀ ਦੀ ਪੁਲਿਸ ਕਰ ਰਹੀ ਹੈ ਔਰ ਕਿਡਨੀ ਰੈਕਟ ਦਾ ਪਰਦਾਫਾਸ਼ ਕਰਨ ਤੋਂ ਬਾਅਦ ਜਾਂਚ ਦੇ ਵਿੱਚ ਸ਼ਾਮਲ ਜਿਹੜੀ ਕ੍ਰਾਈਮ ਬ੍ਰਾਂਚ ਦੀ ਟੀਮ ਉਹ ਦਿੱਲੀ ਦੇ ਅਪੋਲੋ ਹਸਪਤਾਲ ਤੇ ਨੋਇਡਾ ਦੇ ਯਥਾਰਥ ਹਸਪਤਾਲ ਦੇ ਪੰਜ ਸਾਲਾਂ ਦੇ ਟਰਾਂਸਪਲਾਂਟ ਦੇ ਸਾਰੇ ਡੇਟਾ ਦਾ ਜਿਹੜਾ ਜਾਂਚ ਕਰੇਗੀ। ਇਸ ਤੋਂ ਇਲਾਵਾ ਕ੍ਰਾਈਮ ਬ੍ਰਾਂਚ ਨੇ ਦੋਵਾਂ ਹਸਪਤਾਲਾਂ ਦੇ ਟਰਾਂਸਪਲਾਂਟ ਸੰਬੰਧੀ ਦਸਤਾਵੇਜ਼ਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਗਰੋਹ ਪਿਛਲੇ ਪੰਜ ਸਾਲਾਂ ਤੋਂ ਕੰਮ ਕਰ ਰਿਹਾ ਹੈ ਤੇ ਇਸ ਕਰਕੇ ਪੁਲਿਸ ਨੂੰ ਖਦਸ਼ਾ ਹੈ ਕਿ ਘੱਟੋ ਘੱਟ ਇਸ ਰੈਕਟ ਨੇ ਹੁਣ ਤੱਕ ਤਿੰਨ ਦਰਜਨ ਤੋਂ ਜ਼ਿਆਦਾ ਕਿਡਨੀ ਟਰਾਂਸਪਲਾਂਟ ਕਰਵਾਏ ਹੋਣਗੇ। ਸੋ ਕਿਡਨੀ ਰੈਕਟ ਦੇ ਵਿੱਚ ਅਪੋਲੋ ਹਸਪਤਾਲ ਦੀ ਇੱਕ ਮਹਿਲਾ ਡਾਕਟਰ ਨੂੰ ਜਿੱਥੇ ਮੁਅੱਤਲ ਕੀਤਾ ਹੈ, ਮਹਿਲਾ ਡਾਕਟਰ ਦਾ ਨਾਮ ਆਉਣ ਤੇ ਹਸਪਤਾਲ ਨੇ ਸਪਸ਼ਟੀਕਰਨ ਦਿੱਤਾ ਹੈ ਤੇ ਨਾਲ ਹੀ ਡਾਕਟਰ ਨੂੰ ਵੀ ਮੁਅੱਤਲ ਕਰ ਦਿੱਤਾ ਹੈ। ਹਸਪਤਾਲ ਅਪੋਲੋ ਨੇ ਆਖਿਆ ਕਿ ਡਾਕਟਰ ਜਿਹੜਾ ਪੇਰੋਲ ਤੇ ਨਹੀਂ ਬਲਕਿ ਮੁਫਤ ਸੇਵਾ ਦੇ ਆਧਾਰ ਤੇ ਉਹਦੀ ਨਿਯੁਕਤੀ ਕੀਤੀ ਗਈ ਔਰ ਪੁਲਿਸ ਕਾਰਵਾਈ ਕਿਸੇ ਹੋਰ ਹਸਪਤਾਲ ਦੇ ਵਿੱਚ ਕੀਤੀ ਗਈ ਪ੍ਰਕਿਰਿਆ ਨਾਲ ਸੰਬੰਧਿਤ ਇਨਵੈਸਟੀਗੇਸ਼ਨ ਤੋਂ ਬਾਅਦ ਕੀਤੀ ਗਈ ਹੈ। ਅਪੋਲੋ ਹਸਪਤਾਲ ਦੇ ਵਿੱਚ ਕਿਸੇ ਵੀ ਕਾਰਵਾਈ ਜਾਂ ਗਲਤ ਕੰਮ ਨਾਲ ਉਹਨਾਂ ਨੇ ਆਖਿਆ ਕਿ ਸੰਭਵ ਨਹੀਂ ਤੇ ਨਾਲ ਹੀ ਸੰਬੰਧਿਤ ਹੈ।
ਇਹਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੀ ਜਾਂਚ ਇਸ ਗਰੋਹ ਨੂੰ ਪਿਛਲੇ ਪੰਜ ਸਾਲਾਂ ਤੋਂ ਕੰਮ ਕਰਨ ਦੇ ਰਵੱਈਏ ਤੋਂ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਪੁਲਿਸ ਨੂੰ ਸ਼ੱਕ ਹੈ ਕਿ ਹੁਣ ਤੱਕ ਇਹ ਗਰੋਹ ਤਿੰਨ ਦਰਜਨ ਤੱਕ ਕਿਡਨੀ ਟਰਾਂਸਪਲਾਂਟ ਕਰਾ ਚੁੱਕਾ ਹੈ। ਦਿੱਲੀ ਦੇ ਇੱਕ ਇਲਾਕੇ ਦੇ ਵਿੱਚ ਇਹਨਾਂ ਨੇ ਕਿਰਾਏ ਤੇ ਮਕਾਨ ਲਿਆ। ਕਿਰਾਏ ਦੇ ਮਕਾਨ ਵਿੱਚ ਪੰਜ ਤੋਂ ਛੇ ਡੋਨਰ ਇੱਥੇ ਰੱਖਦੇ। ਉਸ ਮਕਾਨ ਦੇ ਵਿੱਚ ਹੀ ਡੋਨਰ ਤੇ ਰਿਸੀਵਰ ਦੋਨਾਂ ਪੱਖਾਂ ਦੀ ਮੁਲਾਕਾਤ ਕਰਾਈ ਜਾਂਦੀ, ਪੇਸ਼ੈਂਟ ਦੀ ਵੀ ਤੇ ਜਿਹਨੇ ਕਿਡਨੀ ਦਾਨ ਕਰਨੀ ਹੁੰਦੀ ਸੀ। ਜਾਂ ਚਾਰ ਤੋਂ ਪੰਜ ਲੱਖ ਰੁਪਇਆ ਅਪਰਾਧੀ ਵੱਲੋਂ ਜਿਹੜਾ ਡੋਨਰ ਨੂੰ ਦਿੱਤੇ ਜਾਂਦੇ ਸਨ। ਇਹਨਾਂ ਦੇ ਵਿੱਚੋਂ ਕੁਝ ਲੋਕ ਅਜਿਹੇ ਸਨ ਜਿਹੜੇ ਬੇਰੁਜ਼ਗਾਰ ਸਨ, ਤਿੰਨ ਲੱਖ ਰੁਪਏ ਮਰੀਜ਼ ਤੋਂ ਵੀ ਲੈ ਲੈਂਦੇ ਸਨ। ਜੇਕਰ ਕਿਸੇ ਕੋਲ ਪੈਸੇ ਘੱਟ ਹੁੰਦੇ ਤਾਂ ਦੋ ਲੱਖ ਵਿੱਚ ਵੀ ਮੰਨ ਜਾਂਦੇ ਸੀ। ਤਿੰਨ ਲੱਖ ਰੁਪਏ ਤੱਕ ਡਾਕਟਰ ਵਸੂਲ ਕਰਦੇ ਟਰਾਂਸਪਲਾਂਟ ਦੇ ਲਈ ਔਰ ਡੋਨਰ ਲਿਆਉਣ ਵਾਲਾ ਇਫਤੀ ਜਿਹੜਾ ਹੈ ਉਹ ਬੰਗਲਾਦੇਸ਼ ਭੱਜ ਗਿਆ। ਅੰਤਰਰਾਸ਼ਟਰੀ ਕਿਡਨੀ ਰੈਕਟ ਨਾਲ ਜੁੜੇ ਬੰਗਲਾਦੇਸ਼ੀ ਨਾਗਰਿਕ ਇਫਤੀ ਨੂੰ ਪੁਲਿਸ ਦੀ ਕਾਰਵਾਈ ਬਾਰੇ ਇੱਕ ਹਫ਼ਤਾ ਪਹਿਲਾਂ ਪਤਾ ਲੱਗਾ। ਇਸ ਕਰਕੇ ਉਹ ਗੈਂਗ ਦੇ ਹੋਰ ਮੈਂਬਰਾਂ ਨੂੰ ਤਿਉਹਾਰ ਮਨਾਉਣ ਲਈ ਕਹਿ ਕੇ ਬੰਗਲਾਦੇਸ਼ ਭੱਜ ਗਿਆ ਤੇ ਦਿੱਲੀ ਦੇ ਇੱਕ ਇਲਾਕੇ ਦੇ ਵਿੱਚ ਇੱਕ ਫਲੈਟ ਦੇ ਵਿੱਚੋਂ ਰਹਿੰਦਾ ਸੀ ਤੇ ਇਫਤੀ ਜਿਹੜਾ ਹੈ ਉਹ ਗੈਂਗ ਲੀਡਰ ਰਸੇਲ ਨੂੰ ਡੋਨਰ ਦਾ ਜਿਹੜਾ ਪ੍ਰਬੰਧ ਕਰਕੇ ਦਿੰਦਾ, ਇੰਤਜ਼ਾਮ ਕਰਕੇ ਦਿੰਦਾ। ਬੰਗਲਾਦੇਸ਼ ਜਾਣ ਤੋਂ ਬਾਅਦ ਉਹਨੇ ਸੰਪਰਕ ਨਹੀਂ ਕੀਤਾ ਔਰ ਇਫਤੀ ਨੇ ਹਾਲੇ ਤੱਕ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ, ਜਦ ਕਿ ਉਹ ਪਹਿਲਾਂ ਤਕਰੀਬਨ ਹਰ ਦੋ ਤੋਂ ਤਿੰਨ ਮਹੀਨਿਆਂ ਬਾਅਦ ਡੋਨਰ ਤੇ ਮਰੀਜ਼ ਨੂੰ ਲੈ ਕੇ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਆਉਂਦਾ, ਨਾਲ ਹੀ ਗੈਂਗ ਦੇ ਨਾਲ ਸੰਪਰਕ ਦੇ ਵਿੱਚ ਰਹਿੰਦਾ ਔਰ ਇਸੇ ਆਧਾਰ ਦਾ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਕਿ ਉਸ ਨੂੰ ਦਿੱਲੀ ਪੁਲਿਸ ਦੀ ਛਾਪੇਮਾਰੀ ਦੀ ਸੂਹ ਜਿਹੜੀ ਪਹਿਲਾਂ ਮਿਲ ਗਈ ਹੋ ਸਕਦੀ ਹੈ ਔਰ ਇਸ ਕਰਕੇ ਉਹ ਕਾਰਵਾਈ ਤੋਂ ਬਚਣ ਲਈ ਪਹਿਲਾਂ ਭੱਜ ਗਿਆ। ਔਰ ਟਰਾਂਸਪਲਾਂਟ ਪ੍ਰਕਿਰਿਆ ਜਿਹੜੀ ਇਹ ਪੂਰੀ ਖੇਡ ਸੀ, ਹੁਣ ਤੱਕ ਦੀ ਜਾਂਚ ਅਨੁਸਾਰ ਐਨ ਸੀ ਆਰ ਦੇ ਦੋ ਵੱਡੇ ਹਸਪਤਾਲਾਂ ਦੇ ਵਿੱਚ ਇਹ ਖੇਡ ਕਿਡਨੀ ਟਰਾਂਸਪਲਾਂਟ ਦੀ ਚੱਲਦੀ ਲਈ ਔਰ ਸਭ ਤੋਂ ਪਹਿਲਾਂ ਦਿੱਲੀ ਸਥਿਤ ਬੰਗਲਾਦੇਸ਼ ਹਾਈ ਕਮਿਸ਼ਨ ਦੇ ਨਾਂ ਦੇ ਉੱਤੇ ਫਰਜ਼ੀ ਦਸਤਾਵੇਜ਼ ਤਿਆਰ ਕੀਤੇ ਜਾਂਦੇ। ਇਸ ਦੇ ਆਧਾਰ ਦੇ ਉੱਤੇ ਦਾਅਵਾ ਕੀਤਾ ਗਿਆ ਸੀ ਕਿ ਡੋਨਰ ਤੇ ਮਰੀਜ਼ ਦੇ ਵਿਚਕਾਰ ਆਪਸ ਵਿੱਚ ਪਰਿਵਾਰਕ ਰਿਸ਼ਤਾ ਹੈ, ਕਿਉਂਕਿ ਭਾਰਤੀ ਕਾਨੂੰਨ ਅਨੁਸਾਰ ਡੋਨਰ ਦਾਨ ਜਿਹੜਾ ਹੈ, ਕਿਡਨੀ ਦਾਨ ਕਰਨ ਵਾਲਾ ਤੇ ਕਿਡਨੀ ਲੈਣ ਵਾਲੇ ਵਿਚਕਾਰ ਰਿਸ਼ਤਾ ਹੋਣਾ ਜ਼ਰੂਰੀ ਹੈ ਔਰ ਇਸ ਤੋਂ ਬਾਅਦ ਡਾਕਟਰ ਤੇ ਉਹਨਾਂ ਦੇ ਸਹਾਇਕ ਸਿਹਤ ਸੰਬੰਧੀ ਹੋਰ ਰਸਮਾਂ ਜਿਹੜੀਆਂ ਪੂਰੀਆਂ ਕਰਨ ਦੇ ਵਿੱਚ ਮਦਦ ਕਰਦੇ ਔਰ ਫਾਈਲ ਤਿਆਰ ਹੋਣ ਤੋਂ ਬਾਅਦ ਉਹ ਟਰਾਂਸਪਲਾਂਟ ਦਾ ਕੰਮ ਕਰਦੇ। ਪੁਲਿਸ ਨੇ ਦੋਵਾਂ ਹਸਪਤਾਲਾਂ ਤੋਂ ਜਾਅਲੀ ਦਸਤਾਵੇਜ਼ ਬਰਾਮਦ ਕੀਤੇ ਹੈ, ਜ਼ਬਤ ਕੀਤੇ ਹੈ। ਜੈਪੁਰ ਤੇ ਗੁਰੂਗ੍ਰਾਮ ਦੇ ਮਾਮਲਿਆਂ ਤੇ ਵੀ ਕ੍ਰਾਈਮ ਬ੍ਰਾਂਚ ਦੀ ਨਜ਼ਰ ਹੈ ਔਰ ਕ੍ਰਾਈਮ ਬ੍ਰਾਂਚ ਪਿਛਲੇ ਦਿਨੀ ਜੈਪੁਰ ਤੇ ਗੁਰੂਗ੍ਰਾਮ ਦੇ ਵਿੱਚ ਕਾਬੂ ਕੀਤੇ ਕਿਡਨੀ ਰੈਕਟ ਗਰੋਹ ਦੇ ਕੰਮ ਕਰਨ ਦੇ ਤੌਰ ਤਰੀਕੇ ਦੇ ਉੱਤੇ ਵੀ ਜਾਂਚ ਕਰ ਰਹੀ ਹੈ, ਜਿਸ ਤੋਂ ਪਤਾ ਲੱਗਿਆ ਕਿ ਇਹਨਾਂ ਤਿੰਨਾਂ ਗਰੋਹਾਂ ਦੇ ਵਿਚਕਾਰ ਕੋਈ ਤਾਲਮੇਲ ਹੈ ਵੀ ਜਾਂ ਨਹੀਂ। ਫਰਾਰ ਵਿਅਕਤੀ ਜਿਹੜਾ ਇਫਤੀ, ਜਿਹੜਾ ਬੰਗਲਾਦੇਸ਼ ਭੱਜ ਗਿਆ, ਉਹਦੇ ਤੇ ਇਹਨਾਂ ਸਾਰੇ ਰੈਕਟਾਂ ਨਾਲ ਜੁੜੇ ਹੋਣ ਦਾ ਸ਼ੱਕ ਹੈ ਔਰ ਇਹ ਸ਼ੱਕ ਇਸ ਲਈ ਵੀ ਹੋਰ ਡੂੰਘਾ ਹੋ ਗਿਆ ਕਿਉਂਕਿ ਤਿੰਨ ਗਰੋਹਾਂ ਦਾ ਸੰਬੰਧ ਬੰਗਲਾਦੇਸ਼ ਦੇ ਨਾਲ ਹੈ ਤੇ ਅਜਿਹੇ ਵਿੱਚ ਮੰਨਿਆ ਜਾ ਰਿਹਾ ਕਿ ਇਫਤੀ ਜੋ ਬੰਗਲਾਦੇਸ਼ੀ ਹੈ, ਇਹਨਾਂ ਤਿੰਨਾਂ ਗਰੋਹ ਨਾਲ ਜੁੜਿਆ ਹੈ। ਹਾਲਾਂਕਿ ਇਹ ਗੱਲ ਜਾਂਚ ਤੋਂ ਬਾਅਦ ਹੀ ਸਪਸ਼ਟ ਹੋ ਸਕੇਗੀ।
ਸੋ ਵਿਦੇਸ਼ੀ ਨਾਗਰਿਕਾਂ ਨੂੰ ਭਾਰਤ ਲਿਆਉਣ ਤੇ ਕਿਡਨੀ ਟਰਾਂਸਪਲਾਂਟ ਲਈ ਜਾਅਲੀ ਐਨਓਸੀ ਤਿਆਰ ਕਰਨ ਦੀ ਖੇਡ ਵੀ ਕਈ ਸਾਲਾਂ ਤੋਂ ਚੱਲ ਰਹੀ ਸੀ ਔਰ ਭਾਰਤ ਦੇ ਦੋ ਸੂਬਿਆਂ ਦੀ ਪੁਲਿਸ ਮੁੱਖ ਮੁਲਜ਼ਮ ਤੋਂ ਦੂਰ ਹੈ। ਔਰ ਪਿਛਲੇ ਮੈਂ ਸਾਲ ਮਾਰਚ ਦੇ ਵਿੱਚ ਰਾਜਸਥਾਨ ਦੇ ਜੈਪੁਰ ਦੇ ਵਿੱਚ ਇੱਕ ਫਰਜ਼ੀ ਕਿਡਨੀ ਟਰਾਂਸਪਲਾਂਟ ਰੈਕਟ ਦਾ ਜਿਹੜਾ ਪਰਦਾਫਾਸ਼ ਹੋਇਆ ਸੀ ਔਰ ਜੈਪੁਰ ਦੀ ਭ੍ਰਿਸ਼ਟਾਚਾਰ ਰੋਕੂ ਬਿਊਰੋ ਦੀ ਟੀਮ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ ਔਰ ਚਾਰ ਅਪ੍ਰੈਲ ਨੂੰ ਗੁਰੂਗ੍ਰਾਮ ਪੁਲਿਸ ਨੇ ਇੱਕ ਜਿਹੜਾ ਬਬੀਲ ਪੈਲੇਸ ਹੋਟਲ ਤੋਂ ਪੰਜ ਬੰਗਲਾਦੇਸ਼ੀ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ। ਨੋਇਡਾ ਦੇ ਵਿੱਚ ਤਿੰਨ ਮਹੀਨੇ ਬੀਤ ਜਾਣ ਤੋਂ ਬਾਅਦ ਦੋਵਾਂ ਸੂਬਿਆਂ ਦੀ ਪੁਲਿਸ ਹਾਲੇ ਤੱਕ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਨਹੀਂ ਕਰ ਸਕੀ ਔਰ ਗੁਰੂਗ੍ਰਾਮ ਪੁਲਿਸ ਨੇ ਮੁਲਜ਼ਮ ਮੁਰਤਾਜ਼ਾ ਅੰਸਾਰੀ ਨੂੰ ਅਦਾਲਤ ਦੇ ਵਿੱਚ ਭਗੌੜਾ ਕਰਾਰ ਦਿੱਤਾ ਤੇ ਉਹਦੇ ਘਰ ਤੇ ਵੀ ਜਿਹੜਾ ਨੋਟਿਸ ਲਾ ਦਿੱਤਾ। ਜੈਪੁਰ ਐਂਟੀ ਕਰਪਸ਼ਨ ਬਿਊਰੋ ਤੇ ਜੈਪੁਰ ਪੁਲਿਸ ਦੀ ਸੂਚੀ ਦੇ ਵਿੱਚ ਇਹ ਸਰਗਨਾ ਹੁਣ ਤੱਕ ਬਚਿਆ ਹੋਇਆ ਹੈ। ਝਾਰਖੰਡ ਦੇ ਵਿੱਚ ਇਹਦੀ ਆਖਰੀ ਲੋਕੇਸ਼ਨ ਮਿਲੀ ਸੀ ਔਰ ਜੈਪੁਰ ਪੁਲਿਸ ਦੇ ਐਂਟੀ ਕਰਪਸ਼ਨ ਬਿਊਰੋ ਦੇ ਐਡੀਸ਼ਨਲ ਐਸਪੀ ਭੁਪਿੰਦਰ ਸਿੰਘ ਨੇ ਦੱਸਿਆ ਕਿ ਮੁਰਤਜ਼ਾ ਦੀ ਆਖਰੀ ਲੋਕੇਸ਼ਨ ਮਈ ਦੇ ਵਿੱਚ ਝਾਰਖੰਡ ਦੇ ਵਿੱਚੋਂ ਮਿਲੀ ਸੀ। ਇਸ ਤੋਂ ਬਾਅਦ ਜੈਪੁਰ ਤੇ ਗੁਰੂਗ੍ਰਾਮ ਪੁਲਿਸ ਨੂੰ ਵੀ ਉਸ ਨੂੰ ਗ੍ਰਿਫਤਾਰ ਕਰਨ ਲਈ ਗਈ, ਪਰ ਪੁਲਿਸ ਮੁਰਤਜ਼ਾ ਨੂੰ ਫੜ ਨਹੀਂ ਸਕੀ। ਗੁਰੂਗ੍ਰਾਮ ਪੁਲਿਸ ਅਧਿਕਾਰੀਆਂ ਮੁਤਾਬਕ ਮੁਰਤਜ਼ਾ ਅੰਸਾਰੀ ਦੇਸ਼ ਛੱਡ ਕੇ ਬੰਗਲਾਦੇਸ਼ ਜਿਹੜਾ ਚਲਾ ਗਿਆ। ਮਾਰਚ ਦੇ ਵਿੱਚ ਜੈਪੁਰ ਦੀ ਐਂਟੀ ਕਰਪਸ਼ਨ ਬਿਊਰੋ ਚਾਰ ਅਪਰਾਧੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ ਚਾਰਜ ਸ਼ੀਟ ਪੇਸ਼ ਕਰ ਚੁੱਕੀ ਹੈ। ਕਈ ਗ੍ਰਿਫਤਾਰੀਆਂ ਹੋ ਚੁੱਕੀਆਂ। ਪੁਲਿਸ ਨੇ ਚੌਦਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਸਾਰਿਆਂ ਦੇ ਖਿਲਾਫ ਚਾਰਜ ਸ਼ੀਟ ਤਿਆਰ ਕੀਤੀ ਜਾ ਰਹੀ ਹੈ। ਜੁਲਾਈ ਦੇ ਵਿੱਚ, ਮਿਡ ਜੁਲਾਈ ਦੇ ਵਿੱਚ ਕੋਰਟ ਵਿੱਚ ਪੇਸ਼ ਹੋਏਗੀ ਔਰ ਦਸ ਲੱਖ ਰੁਪਏ ਦੇ ਵਿੱਚ ਡੋਨਰ ਦੀ ਗੱਲ ਸਾਹਮਣੇ ਆਈ ਹੈ ਗੁਰੂਗ੍ਰਾਮ ਪੁਲਿਸ ਦੀ ਜਾਂਚ ਦੇ ਵਿੱਚ ਕਿ ਜਿਹੜਾ ਸਰਗਨਾ ਸੀ ਬੰਗਲਾਦੇਸ਼ ਵਿੱਚ ਜ਼ਰੂਰਤਮੰਦ ਲੋਕਾਂ ਨਾਲ ਸੰਪਰਕ ਕਰਦਾ ਸੀ ਔਰ ਕਿਡਨੀ ਡੋਨੇਟ ਕਰਨ ਦੇ ਬਦਲੇ ਦਸ ਲੱਖ ਰੁਪਏ ਦੀ ਆਫਰ ਦਿੰਦਾ, ਜਦ ਕਿ ਰਿਸੀਵਰ ਤੋਂ ਸੋਲਾਂ ਤੇ ਵੀਹ ਲੱਖ ਰੁਪਏ ਤੱਕ ਵਸੂਲ ਕੀਤੇ ਜਾਂਦੇ। ਸੋ ਹੁਣ ਪਿਛਲੇ ਦਿਨੀ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਕਿਡਨੀ ਜਿਹੜਾ ਇੱਕ ਵੇਚਣ ਵਾਲਾ ਤੇ ਖਰੀਦਣ ਵਾਲਾ ਗਰੋਹ ਉਹ ਫੜਿਆ, ਡਾਕਟਰਾਂ ਦੇ ਵਿੱਚ ਸ਼ਮੂਲੀਅਤ ਆਈ ਹੈ ਔਰ ਜੈਪੁਰ ਦੀ ਭ੍ਰਿਸ਼ਟਾਚਾਰ ਰੋਕੂ ਬਿਊਰੋ ਦੀ ਟੀਮ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਗੁਰੂਗ੍ਰਾਮ ਪੁਲਿਸ ਨੇ ਵੀ ਪੰਜ ਬੰਗਲਾਦੇਸ਼ੀ ਹੈ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਇਸੇ ਤਰ੍ਹਾਂ ਇਹ ਮੰਨਿਆ ਜਾ ਰਿਹਾ ਕਿ ਇਹ ਗਰੋਹ ਜਿਹੜਾ ਹੈ ਇਹ ਬੰਗਲਾਦੇਸ਼ ਤੋਂ ਡੋਨਰ ਲੈ ਕੇ ਆਉਂਦਾ ਤੇ ਇੱਥੇ ਜਿਹੜਾ ਹੈ ਪੇਸ਼ੈਂਟ ਹੈ ਉਹ ਦਿੱਲੀ ਦੇ ਵਿੱਚ ਇੱਕ ਪੂਰੀ ਖੇਡ ਦੇ ਤਹਿਤ ਟਰਾਂਸਪਲਾਂਟ ਪ੍ਰਕਿਰਿਆ ਇਹਦੇ ਵਿੱਚ ਕੰਮ ਕਰਦੀ। ਇੱਕ ਡਾਕਟਰ ਵੀ ਇਹਦੇ ਵਿੱਚ ਇਨਵੋਲਵ ਸੀ ਔਰ ਡੋਨਰ ਦਾ ਇੰਤਜ਼ਾਮ ਜਿਹੜਾ ਹੈ ਇਫਤੀ ਗੈਂਗ ਲੀਡਰ ਬੰਗਲਾਦੇਸ਼ ਤੋਂ ਕਰਦਾ। ਹਫ਼ਤਾ ਪਹਿਲਾਂ ਉਸ ਨੂੰ ਇਸ ਗੱਲ ਦਾ ਜਿਹੜੀ ਸੂਚਨਾ ਮਿਲ ਗਈ ਕਿ ਪੁਲਿਸ ਨੂੰ ਇਹ ਗੱਲ ਪਤਾ ਲੱਗ ਚੁੱਕੀ ਹੈ ਔਰ ਇੱਕ ਡਾਕਟਰ ਸੀ ਉਹਨੂੰ ਮੁਅੱਤਲ ਕਰ ਦਿੱਤਾ ਗਿਆ ਔਰ ਇਹਦੇ ਨਾਲ ਪੁਲਿਸ ਕਾਰਵਾਈ ਕਿਸੇ ਹੋਰ ਹਸਪਤਾਲ ਦੇ ਵਿੱਚ ਕੀਤੀ ਗਈ ਪ੍ਰਕਿਰਿਆ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ। ਪਰ ਅਪੋਲੋ ਹਸਪਤਾਲ ਦੀ ਵਿੱਚ ਵੀ ਜਿਹੜੀ ਜ਼ਿਕਰ ਆ ਰਿਹਾ ਹੈ, ਹਾਲਾਂਕਿ ਅਪੋਲੋ ਹਸਪਤਾਲ ਨੇ ਇਹਦੇ ਸੰਬੰਧੀ ਸਫਾਈ ਦਿੱਤੀ ਹੈ।
ਕੁਝ ਟਰਾਂਸਪਲਾਂਟ ਦੇ ਲਈ ਕੁਝ ਵਿਅਕਤੀ ਤਿਆਰ ਹੁੰਦੇ, ਕੁਝ ਨੌਕਰੀ ਦੇ ਨਾਂ ਤੇ ਆਉਣ ਲਈ ਤਿਆਰ ਹੁੰਦੇ, ਪਰ ਜ਼ਿਆਦਾਤਰ ਲੋਕ ਬੇਰੁਜ਼ਗਾਰ ਹੁੰਦੇ, ਜਿਨ੍ਹਾਂ ਨੂੰ ਪੈਸਿਆਂ ਦੀ ਲੋੜ ਹੁੰਦੀ, ਉਹ ਆਪਣੀ ਕਿਡਨੀ ਜਿਹੜੀ ਹੈ ਉਹ ਦਾਨ ਕਰਨ ਦੀ ਗੱਲ ਕਰਦੇ ਤੇ ਜ਼ਿਆਦਾਤਰ ਜਿਹੜੇ ਨੇ ਲੋਕ ਕਿਡਨੀ ਟਰਾਂਸਪਲਾਂਟ ਲਈ ਤਿਆਰ ਨਾ ਹੁੰਦੇ, ਉਹਨਾਂ ਵਿੱਚੋਂ ਜ਼ਿਆਦਾਤਰ ਬੇਰੁਜ਼ਗਾਰ, ਪੈਸਿਆਂ ਦੀ ਲੋੜ ਸਦਕਾ ਔਰ ਨੌਕਰੀ ਦੇ ਬਹਾਨੇ ਉਹਨਾਂ ਨੂੰ ਭਾਰਤ ਬੁਲਾਇਆ ਜਾਂਦਾ, ਇੱਥੇ ਕਿਡਨੀ ਦਾ ਸੌਦਾ ਕੀਤਾ ਜਾਂਦਾ। ਤੇ ਹੁਣ ਇਹ ਗਰੋਹ ਜਿਹੜਾ ਹੈ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਹੈ। ਦਿੱਲੀ ਦੇ ਡੀਸੀਪੀ ਕ੍ਰਾਈਮ ਬ੍ਰਾਂਚ ਅਮਿਤ ਗੋਇਲ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਇਹ ਸਾਰੀ ਜਾਣਕਾਰੀ ਦੀ ਜਿਹੜੀ ਪ੍ਰਮਾਣਿਕਤਾ ਦੀ ਜਾਂਚ ਕੀਤੀ ਜਾ ਰਹੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਾਰੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ, ਇਸ ਦੀ ਉਡੀਕ ਰਹੇਗੀ। ਖਬਰ ਦੇਸ਼ ਦੀ ਰਾਜਧਾਨੀ ਦਿੱਲੀ ਤੋਂ ਹੈ। ਸਾਬਕਾ ਮੰਤਰੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਤੇ ਦਿੱਲੀ ਸਰਕਾਰ ਦੇ ਸਾਬਕਾ ਮੰਤਰੀ ਰਾਜਕੁਮਾਰ ਆਨੰਦ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਆਨੰਦ ਨੇ ਲੋਕ ਸਭਾ ਚੋਣਾਂ ਦੌਰਾਨ ਮੰਤਰੀ ਅਹੁਦੇ ਤੋਂ ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਤੇ ਫਿਰ ਬੀਐਸਪੀ ਦੇ ਵਿੱਚ ਸ਼ਾਮਲ ਹੋ ਗਏ ਸਨ। ਬਹੁਜਨ ਸਮਾਜ ਪਾਰਟੀ ਤੋਂ ਉਹਨਾਂ ਨੇ ਨਵੀਂ ਦਿੱਲੀ ਦੇ ਵਿੱਚ ਲੋਕ ਸਭਾ ਚੋਣਾਂ ਵੀ ਲੜੀਆਂ ਸਨ, ਨਵੀਂ ਦਿੱਲੀ ਲੋਕ ਸਭਾ ਸੀਟ ਤੋਂ। ਹਾਲ ਦੇ ਵਿੱਚ ਉਹਨਾਂ ਦੀ ਵਿਧਾਨ ਸਭਾ ਦੀ ਮੈਂਬਰਸ਼ਿਪ ਜਿਹੜੀ ਰੱਦ ਕਰ ਦਿੱਤੀ ਗਈ ਔਰ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਕਰਾਰ ਦਿੱਤਾ ਛਤਰਪੁਰ ਤੋਂ ਮੌਜੂਦਾ ਵਿਧਾਇਕ ਕਰਤਾਰ ਸਿੰਘ ਤੰਵਰ, ਔਰ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਸ਼ਮੂਲੀਅਤ ਕਰ ਲਈ। ਔਰ ਵਿਧਾਨ ਸਭਾ ਹਲਕਾ ਛਤਰਪੁਰ ਦੇ ਵਾਰਡ ਤੋਂ ਆਮ ਆਦਮੀ ਪਾਰਟੀ ਦੇ ਕੌਂਸਲਰ ਉਮੇਦ ਸਿੰਘ ਫੋਗਾਟ ਵੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਆਮ ਆਦਮੀ ਪਾਰਟੀ ਦੀ ਸਾਬਕਾ ਵਿਧਾਇਕ ਵੀਨਾ ਆਨੰਦ, ਪਾਰਟੀ ਦੇ ਪੁਰਾਣੇ ਵਰਕਰ ਰਤਨੇਸ਼ ਗੁਪਤਾ ਤੇ ਸਚਨ ਰਾਏ ਵੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਰਤਨੇਸ਼ ਗੁਪਤਾ ਸਾਬਕਾ ਡਿਪਟੀ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੇ ਬੇਹੱਦ ਕਰੀਬੀ ਰਹੇ ਤੇ ਪਟਪੜਗੰਜ ਹਲਕੇ ਤੋਂ ਉਹ ਵਿਧਾਇਕ ਵੀ ਰਹੇ ਔਰ ਵਿਧਾਨ ਸਭਾ ਸਮੇਤ ਪੂਰੀ ਪੂਰਬੀ ਦਿੱਲੀ ਦੇ ਵਿੱਚ ਸਾਲਾਂ ਤੋਂ ਜ਼ਮੀਨੀ ਪੱਧਰ ਤੇ ਆਮ ਆਦਮੀ ਪਾਰਟੀ ਲਈ ਕੰਮ ਵੀ ਕਰਦੇ ਰਹੇ ਔਰ ਨਾਲ ਹੀ ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੂਬਾ ਇੰਚਾਰਜ ਵੀ ਰਹਿ ਚੁੱਕੇ ਹੈ। ਉਹਨਾਂ ਦੇ ਜਾਣਾ ਵੀ ਆਮ ਆਦਮੀ ਪਾਰਟੀ ਲਈ ਇੱਕ ਵੱਡਾ ਜਿਹੜਾ ਝਟਕਾ ਮੰਨਿਆ ਜਾ ਰਿਹਾ ਹੈ। ਬੀਜੇਪੀ ਦੇ ਕੌਮੀ ਜਨਰਲ ਸਕੱਤਰ ਅਰੁਣ ਸਿੰਘ, ਦਿੱਲੀ ਬੀਜੇਪੀ ਪ੍ਰਧਾਨ ਵਰਿੰਦਰ ਸਚਦੇਵਾ ਤੇ ਰਾਸ਼ਟਰੀ ਮੀਡੀਆ ਸਹਿ ਪ੍ਰਧਾਨ ਸੰਜੇ ਮਿਊਮ ਦੀ ਮੌਜੂਦਗੀ ਦੇ ਵਿੱਚ ਰਾਸ਼ਟਰੀ ਦਫ਼ਤਰ ਦੇ ਵਿੱਚ ਬੀਜੇਪੀ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ। ਅਰੁਣ ਸਿੰਘ ਤੇ ਸਚਦੇਵਾ ਨੇ ਪਾਰਟੀ ਦਾ ਝੰਡਾ ਉਹਨਾਂ ਨੂੰ ਦੇ ਕੇ ਬੀਜੇਪੀ ਦਾ ਉਹਨਾਂ ਨੇ ਸੱਦਾ ਦਿੱਤਾ, ਸਵਾਗਤ ਕੀਤਾ। ਅਰੁਣ ਸਿੰਘ ਜਿਹੜੇ ਬੀਜੇਪੀ ਦੇ ਵੱਡੇ ਆਗੂ ਨੇ, ਉਹਨਾਂ ਨੇ ਆਖਿਆ ਕਿ ਦਿੱਲੀ ਦੇ ਹਾਲਾਤ ਖਰਾਬ ਨੇ, ਸੜਕਾਂ ਟੁੱਟੀਆਂ, ਪਾਣੀ ਦੀ ਘਾਟ ਹੈ ਤੇ ਘਪਲੇ ਤੇ ਘਪਲੇ ਹੋ ਰਹੇ ਨੇ ਔਰ ਇਹ ਦੇਖ ਕੇ ਦਿੱਲੀ ਦੀ ਜਨਤਾ ਨੇ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਤੇ ਹੁਣ ਇਹਨਾਂ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਦਾ ਪਾਰਟੀ ਤੋਂ ਮੋਹ ਭੰਗ ਹੋ ਗਿਆ ਹੈ। ਪੰਜਾਬ ਬੀਜੇਪੀ ਦਿੱਲੀ ਪ੍ਰਦੇਸ਼ ਦੇ ਆਗੂ ਵਰਿੰਦਰ ਸਚਦੇਵਾ ਨੇ ਆਖਿਆ ਕਿ ਰਾਜਕੁਮਾਰ ਆਨੰਦ ਸਰਕਾਰ ਦੇ ਵਿੱਚ ਹੋਣ ਦੇ ਬਾਵਜੂਦ ਵੀ ਆਪਣੇ ਸਮਾਜ ਤੇ ਲੋਕਾਂ ਲਈ ਕੰਮ ਨਹੀਂ ਕਰ ਸਕੇ ਔਰ ਇਸੇ ਦਰਦ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਦਿੱਤੀ। ਤੇ ਉਹਨਾਂ ਕਰਤਾਰ ਸਿੰਘ ਤੰਵਰ ਨੂੰ ਵੀ ਸਾਫ਼ ਸੁਥਰੇ ਅਕਸ ਵਾਲਾ ਇਮਾਨਦਾਰ ਆਗੂ ਦੱਸਦਿਆਂ ਆਖਿਆ ਕਿ ਇਹਨਾਂ ਦੇ ਆਉਣ ਨਾਲ ਨਾ ਸਿਰਫ ਦਿੱਲੀ ਦੇ ਵਿੱਚ ਬੀਜੇਪੀ ਹੋਰ ਮਜ਼ਬੂਤ ਹੋਏਗੀ, ਸਗੋਂ ਦਿੱਲੀ ਸਰਕਾਰ ਦੇ ਵਿੱਚ ਚੱਲ ਰਹੇ ਭ੍ਰਿਸ਼ਟਾਚਾਰ ਵਿਰੁੱਧ ਪਾਰਟੀ ਦੀ ਮੁਹਿੰਮ ਨੂੰ ਹੋਰ ਵੀ ਹੁਲਾਰਾ ਮਿਲੇਗਾ। ਉਧਰ ਦੂਜੇ ਪਾਸੇ ਰਾਜਸਥਾਨ ਸਰਕਾਰ ਨੇ ਰਾਜਸਥਾਨ ਦੇ ਬਜਟ ਦੇ ਵਿੱਚ ਪਵਿੱਤਰ ਮੰਦਰ ਖਾਟੂ ਸ਼ਾਮ ਜੀ ਦੇ ਲਈ ਸੌ ਕਰੋੜ ਰੁਪਏ ਤੇ ਨੌ ਐਕਸਪ੍ਰੈਸ ਵੇ ਬਣਾਏ ਜਾਣ ਦਾ ਜਿਹੜਾ ਮਤਾ ਪਾਸ ਕੀਤਾ ਔਰ ਸਰਕਾਰ ਨੇ ਇਸੇ ਸੰਬੰਧੀ ਪੱਚੀ ਲੱਖ ਘਰਾਂ ਨੂੰ ਸਾਫ਼ ਪੀਣ ਵਾਲੇ ਪਾਣੀ ਦੇਣ ਦੀ ਗੱਲ ਕਹੀ ਹੈ। ਰਾਜਸਥਾਨ ਦੇ ਵਿੱਚ ਬੀਜੇਪੀ ਸਰਕਾਰ ਨੇ ਆਪਣੇ ਬਜਟ ਦੇ ਵਿੱਚ ਖਾਟੂ ਸ਼ਾਮ ਜੀ ਮੰਦਰ ਨੂੰ ਸ਼ਾਨਦਾਰ ਬਣਾਉਣ ਤੇ ਸੌ ਕਰੋੜ ਰੁਪਏ ਖਰਚ ਕਰਨ ਦੀ ਗੱਲ ਕਹੀ ਤੇ ਪੱਚੀ ਲੱਖ ਘਰਾਂ ਨੂੰ ਸਾਫ਼ ਪਾਣੀ ਮੁਹੱਈਆ ਕਰਾਉਣ, ਨੌ ਨਵੇਂ ਗ੍ਰੀਨ ਫੀਲਡ ਐਕਸਪ੍ਰੈਸ ਵੇ ਬਣਾਉਣ ਤੇ ਕਿਸਾਨਾਂ ਨੂੰ ਤੇਈ ਹਜ਼ਾਰ ਕਰੋੜ ਰੁਪਏ ਦੇ ਵਿਆਜ ਮੁਕਤ ਫਸਲੀ ਕਰਜ਼ਾ ਦੇਣ ਦਾ ਵੀ ਐਲਾਨ ਕੀਤਾ ਹੈ। ਰਾਜਸਥਾਨ ਦੇ ਵਿੱਚ ਬੀਜੇਪੀ ਦੀ ਭਜਨ ਲਾਲ ਸਰਕਾਰ ਨੇ ਇਸੇ ਸਾਲ ਲਗਭਗ ਇੱਕ ਲੱਖ ਪੰਤਾਲੀ ਹਜ਼ਾਰ ਖੇਤੀਬਾੜੀ ਬਿਜਲੀ ਕਨੈਕਸ਼ਨ ਜਾਰੀ ਕਰਨ ਦੀ ਗੱਲ ਕਹੀ। ਸੂਬੇ ਦੀ ਰਾਜਸਥਾਨ ਦੀ ਉਪ ਮੁੱਖ ਮੰਤਰੀ ਤੇ ਵਿੱਤ ਮੰਤਰੀ ਦੀਆ ਕੁਮਾਰੀ ਨੇ ਵਿਧਾਨ ਸਭਾ ਦੇ ਵਿੱਚ ਦੋ ਹਜ਼ਾਰ ਚੌਵੀ ਪੱਚੀ ਦਾ ਜਿਹੜਾ ਬਜਟ ਪੇਸ਼ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਦੀਵਾਲੀ, ਹੋਲੀ, ਸ਼ਿਵਰਾਤਰੀ ਤੇ ਰਾਮਨੌਮੀ ਵਰਗੇ ਮੌਕਿਆਂ ਤੇ ਰਾਜਸਥਾਨ ਦੇ ਲਗਭਗ ਛੇ ਸੌ ਮੰਦਰਾਂ ਵਿੱਚ ਵਿਸ਼ੇਸ਼ ਸਜਾਵਟ ਤੇ ਆਰਤੀ ਪ੍ਰੋਗਰਾਮ ਦੇ ਉੱਤੇ ਤੇਰਾਂ ਕਰੋੜ ਰੁਪਏ ਖਰਚ ਕੀਤੇ ਜਾਣ ਦੀ ਗੱਲ ਕਹੀ। ਰਾਜਸਥਾਨ ਦੀ ਖਜ਼ਾਨਾ ਮੰਤਰੀ ਦੀਆ ਕੁਮਾਰੀ ਨੇ ਕਿਹਾ ਕਿ ਸੂਬੇ ਦੇ ਵਿੱਚ ਮੰਦਰਾਂ ਦਾ ਨਵੀਨੀਕਰਨ, ਧਾਰਮਿਕ ਸੈਰ ਸਪਾਟੇ ਨੂੰ ਉਤਸ਼ਾਹਤ ਕਰਨ ਦੇ ਲਈ ਰਾਜਸਥਾਨ ਦੀ ਵਿੱਤ ਮੰਤਰੀ ਦਾ ਇਹ ਕਹਿਣਾ ਕਿ ਬਜਟ ਦੇ ਵਿੱਚ ਦਸ ਸੰਕਲਪ ਨੇ, ਵੱਖ-ਵੱਖ ਮੰਦਰਾਂ ਤੇ ਧਾਰਮਿਕ ਸਥਾਨਾਂ ਵਿੱਚ ਵਿਕਾਸ ਕਾਰਜ ਕਰਾਏ ਜਾਣਗੇ। ਅਯੋਧਿਆ ਤੇ ਕਾਸ਼ੀ ਵਿਸ਼ਵਨਾਥ ਦੀ ਵਿਕਾਸ ਦੇ ਤਰਜ਼ ਦੇ ਉੱਤੇ ਉਹਨਾਂ ਨੇ ਸੀਕਰ ਜ਼ਿਲ੍ਹੇ ਦੇ ਖਾਟੂ ਸ਼ਾਮ ਜੀ ਮੰਦਿਰ ਦੇ ਵਿਕਾਸ ਦਾ ਐਲਾਨ ਕੀਤਾ, ਸੌ ਕਰੋੜ ਰੁਪਏ ਖਰਚ ਕੀਤੇ ਜਾਣਗੇ। ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਨੇ ਆਖਿਆ ਕਿ ਇਹ ਬਜਟ ਇਸ ਦ੍ਰਿਸ਼ਟੀਕੋਣ ਦੇ ਨਾਲ ਪੇਸ਼ ਕੀਤਾ ਗਿਆ ਕਿ ਦੋ ਹਜ਼ਾਰ ਸੰਤਾਲੀ ਦੇ ਵਿੱਚ ਰਾਜਸਥਾਨ ਕਿਹੋ ਜਿਹਾ ਹੋਏਗਾ ਔਰ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗੀ। ਬਜਟ ਪੇਸ਼ ਕਰਦਿਆਂ ਹੋਇਆਂ ਭਜਨ ਲਾਲ ਸ਼ਰਮਾ, ਮੁੱਖ ਮੰਤਰੀ ਰਾਜਸਥਾਨ ਨੇ ਆਖਿਆ ਕਿ ਅਸੀਂ ਆਪਣੇ ਬਜਟ ਵਿੱਚ ਜੋ ਵੀ ਕਿਹਾ ਉਸ ਨੂੰ ਅਸੀਂ ਪੂਰਾ ਕਰਾਂਗੇ, ਕਿਉਂਕਿ ਸਾਡੀ ਡਬਲ ਇੰਜਨ ਵਾਲੀ ਸਰਕਾਰ ਹੈ। ਦੀਆ ਕੁਮਾਰੀ ਨੇ ਆਖਿਆ ਕਿ ਬਜਟ ਦੇ ਵਿੱਚ ਅੰਮ੍ਰਿਤ ਕਾਲ ਖੰਡ ਵਿਕਸਿਤ ਰਾਜਸਥਾਨ ਦੋ ਹਜ਼ਾਰ ਸੰਤਾਲੀ ਤਹਿਤ ਪੰਜ ਸਾਲਾ ਯੋਜਨਾ ਬਣਾ ਕੇ ਸਰਬ ਲੋਕ ਭਲਾਈ ਦੇ ਆਧਾਰਿਤ ਇੱਕ ਸਮਰੱਥ ਵਿਕਾਸ ਦਾ ਟੀਚਾ ਮਿੱਥਿਆ ਗਿਆ ਹੈ। ਇਹਦੇ ਵਿੱਚ ਉਹਨਾਂ ਨੇ ਆਖਿਆ ਕਿ ਸਾਡੇ ਕੋਲ ਭਵਿੱਖ ਦੇ ਲਈ ਦਸ ਸੰਕਲਪ ਨੇ। ਇਹਨਾਂ ਮਤਿਆਂ ਦੇ ਵਿੱਚ ਰਾਜਸਥਾਨ ਸੂਬੇ ਨੂੰ ਤਿੰਨ ਸੌ ਪੰਜਾਹ ਅਰਬ ਦੀ ਜਿਹੜੀ ਅਰਥ ਵਿਵਸਥਾ ਬਣਾਉਣਾ ਔਰ ਪਾਣੀ ਤੇ ਬਿਜਲੀ ਵਰਗੀਆਂ ਬੁਨਿਆਦੀ ਸਹੂਲਤਾਂ ਦਾ ਜਿੱਥੇ ਵਿਕਾਸ, ਉੱਥੇ ਰਾਜਸਥਾਨ ਸੂਬੇ ਦੇ ਵਿੱਚ ਕਿਸਾਨ ਪਰਿਵਾਰਾਂ ਦੇ ਆਰਥਿਕ ਸਸ਼ਕਤੀਕਰਨ ਦੇ ਨਾਲ ਨਾਲ ਉਹਨਾਂ ਦਾ ਸਨਮਾਨ ਵੀ ਸ਼ਾਮਲ ਹੈ। ਰਾਜਸਥਾਨ ਦਾ ਪੇਸ਼ ਕੀਤੇ ਬਜਟ ਦੇ ਵਿੱਚ ਖੇਤੀ ਮੰਤਰੀ ਔਰ ਵਿੱਤ ਮੰਤਰੀ ਨੇ ਸਿਹਤ ਖੇਤਰ ਦੇ ਲਈ ਸਤਾਈ ਹਜ਼ਾਰ ਛੇ ਸੌ ਸੱਠ ਕਰੋੜ ਰੁਪਏ ਰੱਖਣ ਦੀ ਤਜਵੀਜ਼ ਰੱਖੀ। ਦੀਆ ਕੁਮਾਰੀ ਦਾ ਕਹਿਣਾ ਹੈ ਕਿ ਰਾਜਸਥਾਨ ਦੇ ਵਿੱਚ ਪਹਿਲੀ ਵਾਰ ਪੜਾਅਵਾਰ ਸਤਾਈ ਸੌ ਪੰਜਾਹ ਕਿਲੋਮੀਟਰ ਤੋਂ ਵੱਧ ਲੰਬਾਈ ਵਾਲੇ ਨੌ ਗ੍ਰੀਨਫੀਲਡ ਐਕਸਪ੍ਰੈਸਵੇ ਦੇ ਨਿਰਮਾਣ ਲਈ ਰਾਖਵੇਂ ਪੈਸੇ ਰੱਖੇ ਗਏ ਨੇ, ਇਹਦੇ ਲਈ ਤੀਹ ਕਰੋੜ ਰੁਪਏ ਡੀ ਪੀ ਆਰ ਦੇ ਉੱਤੇ, ਡਿਟੇਲ ਪ੍ਰੋਜੈਕਟ ਰਿਪੋਰਟ ਦੇ ਉੱਤੇ ਖਰਚੇ ਕੀਤੇ ਜਾਣ ਦੀ ਜਿਹੜੀ ਤਜਵੀਜ਼ ਹੈ। ਪੰਜ ਸੌ ਕਰੋੜ ਰੁਪਏ ਦਾ ਵਾਧੂ ਫੰਡ ਜਿਹੜਾ ਉਹਦੇ ਕਰਕੇ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਜ਼ਿਲ੍ਹਾ ਸੁਧਾਰ ਯੋਜਨਾ ਸ਼ੁਰੂ ਕਰਨ ਦਾ ਵੀ ਐਲਾਨ ਕੀਤਾ ਹੈ ਤੇ ਸਰਕਾਰ ਚਾਰ ਲੱਖ ਸਰਕਾਰੀ ਨੌਕਰੀਆਂ ਜਿਹੜੀਆਂ ਦੇਵੇਗੀ। ਰਾਜਸਥਾਨ ਸਰਕਾਰ ਨੇ ਬਜਟ ਦੇ ਵਿੱਚ ਅਗਲੇ ਪੰਜ ਸਾਲਾਂ ਦੇ ਵਿੱਚ ਚਾਰ ਲੱਖ ਸਰਕਾਰੀ ਨੌਕਰੀਆਂ ਦੇਣ ਦੀ ਗੱਲ ਕਹਿੰਦਿਆਂ ਉਹਨਾਂ ਨੇ ਆਖਿਆ ਕਿ ਉਹ ਦਸ ਹਜ਼ਾਰ ਤੋਂ ਵੱਧ ਆਬਾਦੀ ਵਾਲੇ ਪਿੰਡਾਂ ਦੇ ਵਿੱਚ ਹੁਨਰ ਵਿਕਾਸ ਦੇ ਨਾਲ ਨਾਲ ਦਸ ਲੱਖ ਤੋਂ ਵੱਧ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਦੇ ਜਿੱਥੇ ਐਲਾਨ ਕਰਦੇ ਹੈ, ਉੱਥੇ ਪਛੜੇ ਵਰਗਾਂ ਦੀ ਆਬਾਦੀ ਦੇ ਬੁਨਿਆਦੀ ਢਾਂਚੇ ਲਈ ਦੋ ਸੌ ਕਰੋੜ ਰੁਪਏ ਦਾ ਪ੍ਰਬੰਧ ਤੇ ਲੱਖਪਤੀ ਦੀਦੀ ਯੋਜਨਾ ਤਹਿਤ ਇਸ ਸਾਲ ਦਾ ਟੀਚਾ ਪੰਜ ਤੋਂ ਵਧਾ ਕੇ ਪੰਦਰਾਂ ਲੱਖ ਕਰਨਾ ਹੈ। ਗ੍ਰੈਚੁਇਟੀ ਦੀ ਹੱਦ ਵੀਹ ਵੀਹ ਲੱਖ ਤੋਂ ਵਧਾ ਕੇ ਪੱਚੀ ਲੱਖ ਰੁਪਏ ਕਰਨ ਦਾ ਜਿਹੜਾ ਐਲਾਨ ਕੀਤਾ ਗਿਆ ਹੈ। Industrial policy, youth policy, data centre ਨੀਤੀ ਦਾ ਵੀ ਉਹਨਾਂ ਨੇ ਐਲਾਨ ਕੀਤਾ ਗਿਆ ਹੈ। ਉਧਰ ਦੂਜੇ ਪਾਸੇ ਦੇਸ਼ ਦੀ ਰਾਜਧਾਨੀ ਦੀ ਗੱਲ ਕਰੀਏ ਤਾਂ ਮੋਦੀ ਸਰਕਾਰ ਨੇ ਅਗਲੇ ਪੱਚੀ ਸਾਲਾਂ ਦੀਆਂ ਲੋੜਾਂ ਮੁਤਾਬਕ ਇੱਕ ਪ੍ਰਸਤਾਵ ਤਿਆਰ ਕੀਤਾ ਹੈ। ਹਾਈਵੇ ਸੈਕਟਰ ਦੇ ਲਈ ਮਾਸਟਰ ਪਲਾਨ ਤਿਆਰ ਕੀਤਾ ਹੈ, ਜਿਹੜਾ ਹੁਣ ਛੱਬੀ ਜੁਲਾਈ ਨੂੰ ਆਮ ਬਜਟ ਸੈਸ਼ਨ ਸ਼ੁਰੂ ਹੋ ਰਿਹਾ ਹੈ, ਉਹਦੇ ਲਈ ਆਧੁਨਿਕ ਬੁਨਿਆਦੀ ਢਾਂਚੇ ਲਈ ਇੱਕ ਰੋਡ ਮੈਪ ਜਿਹੜਾ ਪਾਰਲੀਮੈਂਟ ਦੇ ਵਿੱਚ ਰੱਖਿਆ ਜਾਏਗਾ। ਔਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦੇ ਪਹਿਲੇ ਆਮ ਬਜਟ ਦੇ ਵਿੱਚ ਦੇਸ਼ ਦੇ ਵਿੱਚ ਆਧੁਨਿਕ ਬੁਨਿਆਦੀ ਢਾਂਚੇ ਲਈ ਇੱਕ ਬਲੂ ਪ੍ਰਿੰਟ ਜਿਹੜਾ ਤਿਆਰ ਕੀਤਾ ਜਾਣਾ ਹੈ, ਜਿਹਦਾ ਸਰਕਾਰ ਨੇ ਅਗਲੇ ਪੱਚੀ ਸਾਲਾਂ ਲਈ ਦੇਸ਼ ਦੀਆਂ ਲੋੜਾਂ ਮੁਤਾਬਕ greenfield expressway, access control highway, ਬੰਦਰਗਾਹ, ਅੰਤਰਰਾਸ਼ਟਰੀ ਤੇ ਬਾਰਡਰ ਰੋਡ ਕਨੈਕਟੀਵਿਟੀ, ਰੋਪਵੇ ਪ੍ਰੋਜੈਕਟਾਂ ਨਾਲ ਸੰਬੰਧਿਤ ਮਤੇ ਜਿਹੜੇ ਤਿਆਰ ਕੀਤੇ ਨੇ। ਔਰ ਜਿਹੜਾ ਹੁਣ ਪਾਰਲੀਮੈਂਟ ਦਾ ਸੈਸ਼ਨ ਜੁਲਾਈ ਦੇ ਮਹੀਨੇ ਆ ਰਿਹਾ ਹੈ, ਇਹਦੇ ਵਿੱਚ ਆਮ ਬਜਟ ਦੇ ਵਿੱਚ ਇਹਨਾਂ ਦਾ ਐਲਾਨ ਕੀਤੇ ਜਾਣ ਦੀ ਪੂਰੀ ਸੰਭਾਵਨਾ ਹੈ ਔਰ ਇਹਨਾਂ ਦੇ ਉੱਤੇ ਵੀਹ ਲੱਖ ਕਰੋੜ ਰੁਪਏ ਦਾ ਜਿਹੜਾ ਨਿਵੇਸ਼ ਹੈ ਉਹ ਕੀਤਾ ਜਾਏਗਾ। ਔਰ ਸੜਕੀ ਆਵਾਜਾਈ ਤੇ ਰਾਜਮਾਰਗੀ ਮੰਤਰਾਲਿਆ ਨੇ ਇੱਕ ਇਹਦੇ ਲਈ ਡਿਟੇਲ ਪ੍ਰੋਜੈਕਟ ਰਿਪੋਰਟ ਪੇਸ਼ ਕੀਤੀ ਹੈ। ਸਾਲ ਦੋ ਹਜ਼ਾਰ ਬਾਈ ਤੋਂ ਹਾਈਵੇ ਸੈਕਟਰ ਲਈ ਵਿਜ਼ਨ ਦੋ ਹਜ਼ਾਰ ਸੰਤਾਲੀ ਮਾਸਟਰ ਪਲਾਨ ਤਿਆਰ ਕੀਤਾ ਗਿਆ ਹੈ ਔਰ ਸਰਕਾਰ ਦੇ ਸੀਨੀਅਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਵਿਜ਼ਨ ਦੋ ਹਜ਼ਾਰ ਸੰਤਾਲੀ ਦੇ ਮਾਸਟਰ ਪਲਾਨ ਦਾ ਐਲਾਨ ਇਸ ਆਮ ਬਜਟ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਕੀਤਾ ਜਾਏਗਾ, ਜੋ ਬਾਈ ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਔਰ ਅਗਲੇ ਪੱਚੀ ਸਾਲਾਂ ਦੇ ਬਜਟ ਦੇ ਵਿੱਚ ਉਨੱਤੀ ਹਜ਼ਾਰ ਨੌ ਸੌ ਸੰਤਾਲੀ ਕਿਲੋਮੀਟਰ ਨਵੇਂ ਐਕਸਪ੍ਰੈਸ ਵੇ ਤੇ ਐਕਸੈਸ ਕੰਟਰੋਲ ਹਾਈਵੇ ਬਣਾਉਣ ਦਾ ਜਿਹੜਾ ਪ੍ਰਸਤਾਵ ਪੇਸ਼ ਕੀਤਾ ਜਾਏਗਾ। ਐਕਸਪ੍ਰੈਸ ਵੇ ਦੇ ਉੱਤੇ ਵਾਹਨਾਂ ਦੀ ਵੱਧ ਤੋਂ ਵੱਧ ਸਪੀਡ ਹੈ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ, ਇਸ ਵੇਲੇ ਇਹ ਸਪੀਡ ਹੈ ਸੌ ਕਿਲੋਮੀਟਰ ਪ੍ਰਤੀ ਘੰਟਾ ਹੈ। ਔਰ ਦੇਸ਼ ਦੀ ਸਰਕਾਰ ਦੇਸ਼ ਦੇ ਪੂਰਬ ਤੋਂ ਪੱਛਮ ਤੇ ਉੱਤਰ ਤੋਂ ਦੱਖਣ ਤੱਕ ਆਸਾਨ ਪਹੁੰਚ ਅਨੁਸਾਰ ਹਾਈਵੇ ਬਣਾਏਗੀ, ਐਕਸਪ੍ਰੈਸ ਵੇ ਦਾ ਨਿਰਮਾਣ ਕਰੇਗੀ। ਦੇਸ਼ ਦੇ ਸਾਰੇ ਨਾਗਰਿਕ ਘੱਟੋ ਘੱਟ ਸੌ ਕਿਲੋਮੀਟਰ ਦੇ ਅੰਦਰ ਉੱਥੇ ਪਹੁੰਚ ਸਕਣ ਔਰ ਉਹ ਤੇਜ਼ ਰਫ਼ਤਾਰ ਨਾਲ ਲੰਬੀ ਦੂਰੀ ਨੂੰ ਤੈਅ ਕਰਨ ਦੇ ਯੋਗ ਹੋਣ। ਸਾਰੇ ਐਕਸਪ੍ਰੈਸ ਵੇ ਤੇ ਹਾਈਵੇ ਟੋਲ ਪਲਾਜ਼ਾ ਤੋਂ ਮੁਕਤ ਹੋਣਗੇ। ਜੀ ਪੀ ਐਸ ਆਧਾਰਿਤ ਟੋਲ ਟੈਕਸ ਦੀ ਸਹੂਲਤ ਹੋਏਗੀ। ਇਸ ਸਮੇਂ ਦੇਸ਼ ਦੇ ਵਿੱਚ ਚਾਰ ਹਜ਼ਾਰ ਕਿਲੋਮੀਟਰ ਹਾਈ ਸਪੀਡ ਕੋਰੀਡੋਰ ਨੇ, ਜਦਕਿ ਛੇ ਹਜ਼ਾਰ kilometre high high speed corridor ਉਸਾਰੀ ਅਧੀਨ ਨੇ। ਸੱਠ ਸ਼ਹਿਰਾਂ ਦੇ ਵਿੱਚ ਬਾਰਾਂ ਹਜ਼ਾਰ ਯਾਤਰੀ ਜਿਹੜੇ ਨੇ ਇਹਦੀ ਸੁਵਿਧਾ ਲੈ ਸਕਣਗੇ। ਟ੍ਰੈਫਿਕ ਜਾਮ ਨੂੰ ਦੂਰ ਕਰਨ ਲਈ ਸੱਠ ਸ਼ਹਿਰਾਂ ਦੇ ਵਿੱਚ ਬਾਈਪਾਸ, ਰਿੰਗ ਰੋਡ ਜਾਂ ਐਲੀਵੇਟਡ ਕੋਰੀਡੋਰ ਬਣਾਉਣ ਦੇ ਮਤੇ ਨੂੰ ਇਸ ਬਜਟ ਦੇ ਵਿੱਚ ਜਿਹੜੀ ਹੈ ਜਗ੍ਹਾ ਮਿਲੇਗੀ। ਔਰ ਇਸ ਤੋਂ ਇਲਾਵਾ ਨਵੇਂ ਐਕਸਪ੍ਰੈਸ ਵੇ ਤੇ ਹਾਈਵੇ ਤੇ ਬਾਰਾਂ ਹਜ਼ਾਰ ਯਾਤਰੀ ਰੋਜ਼ਾਨਾ ਸੁਵਿਧਾ ਕੇਂਦਰਾਂ ਦੇ ਨਿਰਮਾਣ ਦੇ ਉੱਤੇ ਵੀ ਇਹਦਾ ਜਿਹੜਾ ਫਾਇਦਾ ਲੈ ਸਕਣਗੇ। ਇਲੈਕਟ੍ਰਿਕ ਵਾਹਨਾਂ ਦੀ ਤੇਜ਼ੀ ਨਾਲ ਵਧ ਰਹੀ ਗਿਣਤੀ ਦੇ ਮੱਦੇਨਜ਼ਰ ਹਾਈਵੇ ਦੇ ਨਾਲ ਨਾਲ ਬਾਰਾਂ ਹਜ਼ਾਰ ਇਲੈਕਟ੍ਰਿਕ ਚਾਰਜਿੰਗ ਸਟੇਸ਼ਨ ਬਣਾਉਣ ਦਾ ਜਿਹੜਾ ਮਤਾ ਪਾਸ ਕੀਤਾ ਗਿਆ ਹੈ। ਔਰ ਇਸ ਤੋਂ ਇਲਾਵਾ ਨਵਾਂ ਜਿਹੜਾ ਸੜਕੀ ਨੈਟਵਰਕ ਬਣਾਉਣ ਦਾ ਪ੍ਰਸਤਾਵ ਹੈ, ਆਮ ਬਜਟ ਦੇ ਵਿੱਚ ਦੇਸ਼ ਦੀ ਸਰਹੱਦ ਤੱਕ ਪਹੁੰਚ ਨੂੰ ਤੇਜ਼ ਅਤੇ ਆਸਾਨ ਬਣਾਉਣ ਦੇ ਲਈ ਪੰਦਰਾਂ ਹਜ਼ਾਰ ਪੰਜ ਸੌ ਵੀਹ ਕਿਲੋਮੀਟਰ ਦਾ ਨਵਾਂ ਸੜਕੀ ਨੈਟਵਰਕ ਬਣਾਉਣ ਦਾ ਜਿਹੜਾ ਪ੍ਰਸਤਾਵ ਹੈ ਪੇਸ਼ ਕੀਤਾ ਜਾ ਸਕਦਾ ਹੈ, ਜਿਹਦੇ ਵਿੱਚ ਚਾਈਨਾ, ਪਾਕਿਸਤਾਨ, ਬੰਗਲਾਦੇਸ਼, ਨੇਪਾਲ, ਮੀਆਂਮਾਰ ਆਦਿ ਦੇਸ਼ਾਂ ਨਾਲ ਜੁੜੇ ਸਰਹੱਦੀ ਖੇਤਰ ਸ਼ਾਮਲ ਨੇ। ਇਹ ਸੜਕੀ ਨੈਟਵਰਕ ਅੰਤਰਰਾਸ਼ਟਰੀ ਤੇ ਰਣਨੀਤਿਕ ਤੌਰ ਤੇ ਬਹੁਤ ਮਹੱਤਵਪੂਰਨ ਹੈ। ਰੋਪਵੇ ਪ੍ਰੋਜੈਕਟਾਂ ਦਾ ਐਲਾਨ ਕੀਤਾ ਜਾ ਰਿਹਾ ਹੈ। ਸਰਕਾਰ ਪਹਾੜੀ ਸੂਬਿਆਂ ਦੇ ਵਿੱਚ ਸੈਲਾਨੀਆਂ ਤੇ ਸਥਾਨਕ ਨਾਗਰਿਕਾਂ ਦੀ ਸਹੂਲਤ ਲਈ ਬਜਟ ਦੇ ਵਿੱਚ ਢਾਈ ਸੌ ਕਿਲੋਮੀਟਰ ਲੰਬੇ ਰੋਪਵੇ ਪ੍ਰੋਜੈਕਟ ਦਾ ਐਲਾਨ ਵੀ ਇਸ ਬਜਟ ਸੈਸ਼ਨ ਵਿੱਚ ਕਰੇਗੀ। ਦੋ ਸੌ ਤੋਂ ਵੱਧ ਪ੍ਰੋਜੈਕਟਾਂ ਰਾਹੀਂ ਦੇਸ਼ ਦੇ ਦੂਰ ਦੁਰਾਡੇ ਤੇ ਪਹੁੰਚ ਤੋਂ ਬਾਹਰ ਖੇਤਰਾਂ ਦੇ ਵਿੱਚ ਰੋਪਵੇ ਸੁਵਿਧਾਵਾਂ ਸ਼ੁਰੂ ਕੀਤੀਆਂ ਜਾਣਗੀਆਂ। ਸੈਰ ਸਪਾਟੇ ਨੂੰ ਜਿੱਥੇ ਹੁਲਾਰਾ ਮਿਲੇਗਾ, ਆਉਣ ਜਾਣ ਵਾਲਿਆਂ ਨੂੰ ਜਿੱਥੇ ਆਸਾਨੀ ਹੋਏਗੀ, ਉੱਥੇ ਇਸ ਬਜਟ ਸੈਸ਼ਨ ਦੇ ਵਿੱਚ ਬਹੁਤ ਸਾਰਾ ਜਿਹੜਾ ਹੈ ਕੋਰੀਡੋਰ, ਹਾਈ ਸਪੀਡ ਕੋਰੀਡੋਰ ਤੇ ਨਾਲ ਹੀ ਐਕਸਪ੍ਰੈਸ ਵੇ ਤੇ ਦੋ ਹਜ਼ਾਰ ਸੰਤਾਲੀ ਦੇ ਵਿੱਚ ਭਾਰਤ ਦੀ ਸਥਿਤੀ ਕਿਸ ਤਰ੍ਹਾਂ ਦੀ ਹੋਏਗੀ, ਉਹਦੇ ਸੰਬੰਧੀ ਇੱਕ ਵੱਡੀ ਡਿਟੇਲ ਪ੍ਰੋਜੈਕਟ ਰਿਪੋਰਟ ਜਿਹੜਾ ਬਲੂ ਪ੍ਰਿੰਟ ਹੈ ਉਹ ਰੱਖਿਆ ਜਾਏਗਾ। ਔਰ ਇਹਦੇ ਲਈ greenfield expressway, access control highway, ਬੰਦਰਗਾਹ, ਅੰਤਰਰਾਸ਼ਟਰੀ ਤੇ ਬਾਰਡਰ ਰੋਡ ਕਨੈਕਟੀਵਿਟੀ, ਰੋਪਵੇ ਪ੍ਰੋਜੈਕਟਾਂ ਨਾਲ ਸੰਬੰਧਿਤ ਜਿਹੜਾ ਪ੍ਰਸਤਾਵ ਹੈ ਉਹ ਤਿਆਰ ਕੀਤਾ ਜਾਣਾ ਹੈ। ਔਰ ਨਾਲ ਹੀ ਰਾਜਸਥਾਨ ਸਰਕਾਰ ਨੇ ਹੁਣ ਜਿਹੜਾ ਅਗਲੇ ਪੰਜ ਸਾਲਾਂ ਦੇ ਵਿੱਚ ਚਾਰ ਲੱਖ ਸਰਕਾਰੀ ਨੌਕਰੀਆਂ ਦੇਣ ਦੀ ਗੱਲ ਕਹੀ ਹੈ ਤੇ ਦੂਜੇ ਪਾਸੇ ਰਾਜਸਥਾਨ ਦੇ ਵਿੱਚ ਜਿਹੜਾ ਬਜਟ ਪੇਸ਼ ਕੀਤਾ ਗਿਆ ਉਹਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜਾਂ ਦੀ ਗੱਲ ਰਾਜਸਥਾਨ ਦੇ ਮੁੱਖ ਮੰਤਰੀ ਜਿਹੜੇ ਨੇ ਕਰ ਰਹੇ ਨੇ। ਔਰ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੂੰ ਲਗਾਤਾਰ ਝਟਕੇ ਤੇ ਝਟਕਾ ਲੱਗ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਡੇ ਆਗੂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ। ਸਾਬਕਾ ਮੰਤਰੀ ਜਿਹੜੇ ਨੇ, ਦਿੱਲੀ ਸਰਕਾਰ ਦੇ ਸਾਬਕਾ ਮੰਤਰੀ ਰਾਜਕੁਮਾਰ ਆਨੰਦ, ਉਹਨਾਂ ਨੇ ਬੀਜੇਪੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਕਾਂਗਰਸ ਨੇ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਹਾਰ ਲਈ ਆਮ ਆਦਮੀ ਪਾਰਟੀ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਔਰ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੀ ਗਲਤੀ ਕਰਕੇ ਸਾਨੂੰ ਸਫਲਤਾ ਨਹੀਂ ਮਿਲ ਸਕੀ। ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਲੋਕ ਸਭਾ ਚੋਣਾਂ ਸੰਬੰਧੀ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਗੱਠਜੋੜ ਕੀਤਾ ਸੀ ਤੇ ਹੁਣ ਹਾਰ ਦਾ ਕਾਰਨ ਜਾਣਨ ਲਈ ਬਣਾਈ ਕਮੇਟੀ ਨੇ ਦਿੱਲੀ ਕਾਂਗਰਸ ਦੇ ਕਰੀਬ ਨੱਬੇ ਆਗੂਆਂ ਦੀ ਰਾਏ ਲੈ ਕੇ ਆਪਣੀ ਰਿਪੋਰਟ ਤਿਆਰ ਕੀਤੀ ਹੈ। ਪਾਰਲੀਮੈਂਟ ਚੋਣਾਂ ਵਿੱਚ ਬੀਜੇਪੀ ਨੂੰ ਸੱਤ ਦੀਆਂ ਸੱਤ ਸੀਟਾਂ ਤੇ ਜਿੱਤ ਮਿਲੀ। ਆਮ ਆਦਮੀ ਪਾਰਟੀ ਤੇ ਕਾਂਗਰਸ ਹੁਣ ਇਸ ਦਾ ਨਜ਼ਲਾ ਇੱਕ ਦੂਜੇ ਤੇ ਸਿੱਟਣ ਦੇ ਲਈ ਲੱਗੀ ਹੋਈ ਹੈ। ਕਮੇਟੀ ਨੇ ਰਿਪੋਰਟ ਦੇ ਵਿੱਚ ਕਾਂਗਰਸ ਦੀ ਹਾਰ ਦਾ ਕਾਰਨ ਆਮ ਆਦਮੀ ਪਾਰਟੀ ਵੱਲੋਂ ਸਮਰਥਨ ਨਾ ਮਿਲਣ ਨੂੰ ਦੱਸਿਆ।
ਸਾਬਕਾ ਮੈਂਬਰ ਪਾਰਲੀਮੈਂਟ ਉਦਿਤ ਰਾਜ, ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਸਨ, ਉਹਨਾਂ ਨੇ ਆਪਣੀ ਹਾਰ ਦਾ ਕਾਰਨ ਆਮ ਆਦਮੀ ਪਾਰਟੀ ਤੋਂ ਸਮਰਥਨ ਨਾ ਮਿਲਣ ਤੇ ਲੋਕਲ ਕਾਂਗਰਸੀ ਨੇਤਾਵਾਂ ਦੇ ਵਿਰੋਧ ਨੂੰ ਦੱਸਿਆ ਹੈ। ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵਿਰੋਧੀ ਪਾਰਟੀਆਂ ਵੱਲੋਂ ਬਣਾਏ ਗੱਠਜੋੜ ਦਾ ਹਿੱਸਾ ਰਹੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਦਿੱਲੀ ਦੀਆਂ ਸੱਤ ਸੀਟਾਂ ਤੇ ਸਾਂਝੇ ਤੌਰ ਤੇ ਚੋਣਾਂ ਲੜਨ ਦਾ ਐਲਾਨ ਕੀਤਾ ਸੀ। ਇਸ ਦੇ ਬਾਵਜੂਦ ਦੋਵਾਂ ਪਾਰਟੀਆਂ ਵਿੱਚੋਂ ਇੱਕ ਵੀ ਸੀਟ ਉਹ ਨਹੀਂ ਜਿੱਤ ਸਕੇ ਔਰ ਸੱਤਾਂ ਵਿੱਚੋਂ ਤਿੰਨ ਸੀਟਾਂ ਤੇ ਚੋਣ ਲੜਨ ਵਾਲੀ ਕਾਂਗਰਸ ਨੇ ਹਾਰ ਦੇ ਕਾਰਨਾਂ ਦਾ ਪਤਾ ਲਾਉਣ ਲਈ ਦੋ ਮੈਂਬਰੀ ਕਮੇਟੀ ਬਣਾਈ ਸੀ, ਜਿਸ ਦੇ ਵਿੱਚ ਰਾਜ ਸਭਾ ਮੈਂਬਰ ਰਜਨੀ ਪਾਟਲ ਤੇ ਸਾਬਕਾ ਮੈਂਬਰ ਪਾਰਲੀਮੈਂਟ ਪੀ ਐਲ ਪੂਨੀਆ ਸ਼ਾਮਲ ਕੀਤੇ। ਇਹਨਾਂ ਦੋਵਾਂ ਆਗੂਆਂ ਨੇ ਦਿੱਲੀ ਦੇ ਸਾਰੇ ਪ੍ਰਮੁੱਖ ਆਗੂ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਵਿਧਾਇਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਫੀਡਬੈਕ ਲਿਆ, ਆਪਣੀ ਰਿਪੋਰਟ ਤਿਆਰ ਕੀਤੀ ਔਰ ਇਸ ਰਿਪੋਰਟ ਵਿੱਚ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਉਮੀਦਵਾਰਾਂ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਆਮ ਆਦਮੀ ਪਾਰਟੀ ਦਾ ਸਮਰਥਨ ਨਾ ਮਿਲਣਾ ਦੱਸਿਆ ਜਾ ਰਿਹਾ ਹੈ। ਕਾਂਗਰਸ ਆਗੂ ਇਹ ਵੀ ਮੰਨਦੇ ਹੈ ਕਿ ਉੱਤਰ ਪੱਛਮ ਤੋਂ ਚੋਣ ਲੜ ਚੁੱਕੇ ਡਾਕਟਰ ਉਦਿਤ ਰਾਜ ਨੇ ਵੀ ਆਪਣੇ ਬਿਆਨ ਦੇ ਵਿੱਚ ਇਸੇ ਗੱਲ ਨੂੰ ਦੁਹਰਾਇਆ। ਡਾਕਟਰ ਉਦਿਤ ਰਾਜ ਨੇ ਆਪਣੇ ਬਿਆਨ ਦੇ ਵਿੱਚ ਆਖਿਆ ਕਿ ਆਮ ਆਦਮੀ ਪਾਰਟੀ ਨੇ ਫਰਵਰੀ ਵਿੱਚ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ, ਕਾਂਗਰਸ ਨੇ ਚੌਦਾਂ ਅਪ੍ਰੈਲ ਦੇ ਆਸ-ਪਾਸ ਐਲਾਨ ਕੀਤਾ। ਉਦੋਂ ਤੱਕ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦੇ ਇਲਾਕਿਆਂ ਵਿੱਚ ਆਪਣੇ ਕੌਂਸਲਰ ਅਤੇ ਵਿਧਾਇਕਾਂ ਵਿਧਾਇਕਾਂ ਨੂੰ ਜਿਹੜਾ ਤਾਇਨਾਤ ਕਰ ਦਿੱਤਾ ਸੀ ਔਰ ਉਹਨਾਂ ਦਾ ਕਹਿਣਾ ਸੀ ਕਿ ਵਰਕਰ ਸਮਰਥਨ ਕਰ ਰਹੇ ਨੇ, ਪਰ ਚੋਣਾਂ ਦੇ ਆਖਰੀ ਸਮੇਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਇੱਕ ਵੱਖਰਾ ਯੂ ਟਰਨ ਲਿਆ, ਫੈਸਲਾ ਲਿਆ ਔਰ ਇਹ ਵੀ ਪਤਾ ਲੱਗਿਆ ਕਿ ਕਾਂਗਰਸ ਦਾ ਆਮ ਆਦਮੀ ਪਾਰਟੀ ਤੇ ਜ਼ਿਆਦਾ ਭਰੋਸਾ ਜਿਹੜਾ ਉਹ ਹਾਨੀਕਾਰਕ ਸੀ। ਉਧਰ ਕਾਂਗਰਸ ਤੋਂ ਬਾਅਦ ਹੁਣ ਭਾਜਪਾ ਵੀ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਆਪਣੇ ਵੱਲ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲ ਵਜੋਂ ਦਿੱਲੀ ਵਿਧਾਨ ਸਭਾ ਦੀ ਲੜਾਈ ਦੇ ਵਿੱਚ ਉਤਰਨ ਤੋਂ ਪਹਿਲਾਂ ਬੀਜੇਪੀ ਹੋਰ ਪਾਰਟੀਆਂ ਦੇ ਮਜ਼ਬੂਤ ਨੇਤਾਵਾਂ ਨੂੰ ਜੋੜਨ ਦੇ ਵਿੱਚ ਲੱਗੀ ਹੈ ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਵੱਡੇ ਪੈਂਤੜੇ ਤੋਂ ਬਾਅਦ ਹੁਣ ਭਾਜਪਾ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਆਪਣੇ ਘੇਰੇ ਦੇ ਵਿੱਚ ਲਿਆਉਣਾ ਸ਼ੁਰੂ ਕਰ ਦਿੱਤਾ ਹੈ। ਦੂਜੀਆਂ ਪਾਰਟੀਆਂ ਦੇ ਪ੍ਰਮੁੱਖ ਆਗੂਆਂ ਦੀ ਮਦਦ ਨਾਲ ਭਾਜਪਾ ਕਮਜ਼ੋਰ ਸੀਟਾਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਵਿੱਚ ਲੱਗੀ ਹੈ ਔਰ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਭਾਜਪਾ ਛੱਬੀ ਸਾਲਾਂ ਤੋਂ ਸੱਤਾ ਤੋਂ ਬਾਹਰ ਹੈ ਔਰ ਰਾਖਵੀਆਂ ਸੀਟਾਂ ਦੇ ਨਾਲ-ਨਾਲ ਪਾਰਟੀ ਮੁਸਲਿਮ ਆਬਾਦੀ ਵਾਲੀਆਂ ਸੀਟਾਂ ਤੇ ਜਿਹੜਾ ਬਾਹਰੀ ਦਿੱਲੀ ਸੀਟਾਂ ਤੇ ਵੀ ਕਮਜ਼ੋਰ ਰਹੀ ਔਰ ਲੋਕ ਸਭਾ ਚੋਣਾਂ ਦੇ ਵਿੱਚ ਲਗਾਤਾਰ ਤੀਜੀ ਵਾਰ ਸਾਰੀਆਂ ਸੱਤ ਸੀਟਾਂ ਜਿੱਤਣ ਤੋਂ ਬਾਅਦ ਭਾਜਪਾ ਲੀਡਰਸ਼ਿਪ ਨੇ ਰਾਜਧਾਨੀ ਦੇ ਵਿੱਚ ਵਿਧਾਨ ਸਭਾ ਚੋਣਾਂ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ, ਜੋ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਹੋਣ ਜਾ ਰਹੀਆਂ ਹੈ। ਇਹਦੇ ਲਈ ਹੋਰਨਾਂ ਪਾਰਟੀਆਂ ਦੇ ਵੱਡੇ ਆਗੂਆਂ ਨੂੰ ਜੋੜਿਆ ਜਾ ਰਿਹਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਨੂੰ ਦਿੱਲੀ ਦੀਆਂ ਬਾਰਾਂ ਰਾਖਵੀਆਂ ਸੀਟਾਂ ਦੇ ਵਿੱਚੋਂ ਨੌਂ ਤੇ ਜਿਹੜੀ ਲੀਡ ਮਿਲੀ ਔਰ ਪਾਰਟੀ ਵਿਧਾਨ ਸਭਾ ਦੇ ਵਿੱਚ ਵੀ ਇਸ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਕਤਵਰ ਨੇਤਾਵਾਂ ਤੇ ਨਜ਼ਰ ਹੈ ਔਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਤਤਕਾਲੀ ਪ੍ਰਦੇਸ਼ ਪ੍ਰਧਾਨ ਅਸਤੀਫਾ ਦੇ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸਨ।
ਕਾਂਗਰਸ ਤੋਂ ਰਾਜਕੁਮਾਰ ਚੌਹਾਨ, ਨਸੀਬ ਸਿੰਘ ਤੇ ਨੀਰਜ ਬਸੂਆ ਵੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਇਹ ਸਾਰੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ। ਔਰ ਬੁੱਧਵਾਰ ਨੂੰ ਸਾਬਕਾ ਮੰਤਰੀ ਰਾਜਕੁਮਾਰ ਆਨੰਦ, ਛਤਰਪੁਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕਰਤਾਰ ਸਿੰਘ ਤੰਵਰ, ਸਾਬਕਾ ਵਿਧਾਇਕ ਵੀਨਾ ਆਨੰਦ ਤੇ ਕੌਂਸਲਰ ਉਮੈਦ ਸਿੰਘ ਨੇ ਭਾਜਪਾ ਦੇ ਰਾਸ਼ਟਰੀ ਦਫ਼ਤਰ ਦੇ ਵਿੱਚ ਭਾਜਪਾ ਦੇ ਵਿੱਚ ਸ਼ਾਮਲ ਹੋਣ ਦਾ ਜਿਹੜਾ ਐਲਾਨ ਕੀਤਾ। ਕਰਤਾਰ ਸਿੰਘ ਦੱਖਣੀ ਦਿੱਲੀ ਤੋਂ ਲੋਕ ਸਭਾ ਚੋਣਾਂ ਦੇ ਦਾਅਵੇਦਾਰ ਸਨ, ਪਰ ਟਿਕਟ ਨਾ ਮਿਲਣ ਕਰਕੇ ਨਾਰਾਜ਼ ਸੀ। ਖਾਸ ਗੱਲ ਇਹ ਹੈ ਕਿ ਉਮੇਦ ਸਿੰਘ ਇੱਕੋ ਦਿਨ ਇੱਕ ਦਿਨ ਪਹਿਲਾਂ ਸਤਾਬਰੀ ਦੇ ਵਿੱਚ ਦਰਖਤਾਂ ਦੀ ਕਟਾਈ ਸੰਬੰਧੀ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਦੌਰੇ ਦੌਰਾਨ ਵੀ ਉਹਨਾਂ ਦੇ ਨਾਲ ਰਹੇ। ਉਮੇਦ ਸਿੰਘ ਬਾਰੇ ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਕੌਂਸਲਰ ਦੀ ਟਿਕਟ ਦੇਣ ਲਈ ਆਪਣੇ ਹੇਠਲੇ ਪੱਧਰ ਦੇ ਆਗੂਆਂ ਨੂੰ ਵੀ ਨਜ਼ਰਅੰਦਾਜ਼ ਕੀਤਾ। ਔਰ ਛਤਰਪੁਰ ਵਿਧਾਨ ਸਭਾ ਦੇ ਸਿਆਸਤ ਦੇ ਅਜੀਬ ਰੰਗ ਦਿਸੇ। ਦਿੱਲੀ ਦੇ ਵਿੱਚ ਸਭ ਤੋਂ ਵੱਡੀ ਵਿਧਾਨ ਸਭਾ ਦੇ ਵਿੱਚ ਛਤਰਪੁਰ ਸੀਟ ਤੇ ਸਿਆਸਤ ਦੇ ਅਜੀਬ ਰੰਗ ਦੇਖਣ ਨੂੰ ਮਿਲੇ। ਮੌਜੂਦਾ ਜਿਹੜੇ ਵਿਧਾਇਕ ਨੇ ਕਰਤਾਰ ਸਿੰਘ ਤੰਵਰ, ਉਹ ਕੌਂਸਲਰ ਉਮੇਦ ਫੋਗਾਟ ਨਾਲ ਭਾਜਪਾ ਦੇ ਵਿੱਚ ਸ਼ਾਮਲ ਹੋਏ ਔਰ ਕਰਤਾਰ ਸਿੰਘ ਦੋ ਵਾਰ ਭਾਜਪਾ ਦੇ ਕੌਂਸਲਰ ਰਹਿ ਚੁੱਕੇ ਨੇ। ਦਿਲਚਸਪ ਗੱਲ ਇਹ ਹੈ ਕਿ ਕੁਝ ਦਿਨ ਪਹਿਲਾਂ ਛਤਰਪੁਰ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਬਲਰਾਮ ਤੰਵਰ ਵੀ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਤੇ ਇਹਦੇ ਨਾਲ ਸਾਬਕਾ ਵਿਧਾਇਕ ਜਿਹੜੇ ਬਲਰਾਮ ਤੰਵਰ ਪਹਿਲਾਂ ਵੀ ਭਾਜਪਾ ਦੇ ਵੱਲੋਂ ਦਾਅਵਾ ਪੇਸ਼ ਕਰ ਚੁੱਕੇ ਆ ਤੇ ਹੁਣ ਇਹ ਸੀਟ ਲਈ ਬੀਜੇਪੀ ਦੇ ਤਿੰਨ ਦਾਅਵੇਦਾਰ ਨੇ। ਇਹ ਤਿੰਨੇ ਇੱਕੋ ਹੀ ਕਾਸਟ ਦੇ ਵਿੱਚ ਆਉਂਦੇ ਨੇ ਤੇ ਹੁਣ ਦੇਖਣਾ ਹੋਏਗਾ ਕਿ ਨਵੇਂ ਸਿਰਿਓਂ ਜਿਹੜੇ ਹੈ ਵੱਖ-ਵੱਖ ਆਗੂਆਂ ਵੱਲੋਂ ਇਸ ਤਰ੍ਹਾਂ ਦਾ ਇੱਕ ਪਰਸੈਪਸ਼ਨ ਪੇਸ਼ ਕੀਤੀ ਜਾ ਰਹੀ ਹੈ, ਤਾਂ ਜੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਵੱਡੇ ਪੰਦੜੇ ਤੋਂ ਬਾਅਦ ਹੁਣ ਭਾਜਪਾ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਆਪਣੇ ਘੇਰੇ ਦੇ ਵਿੱਚ ਲਿਆਉਣਾ ਸ਼ੁਰੂ ਕਰ ਦਿੱਤਾ ਹੈ ਔਰ ਕਾਂਗਰਸ ਕਾਂਗਰਸ ਤੋਂ ਬਾਅਦ ਹੁਣ ਭਾਜਪਾ ਵੀ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਇਕੱਠਿਆਂ ਕਰਨ ਦੇ ਵਿੱਚ ਲੱਗੀ ਹੋਈ ਹੈ। ਤੇ ਦੂਜੇ ਪਾਸੇ ਕਾਂਗਰਸ ਨੇ ਇੱਕ ਗੱਲ ਕਹੀ ਹੈ, ਉਹਨੇ ਆਖਿਆ ਕਿ ਆਮ ਆਦਮੀ ਪਾਰਟੀ ਕਰਕੇ ਲੋਕ ਸਭਾ ਚੋਣਾਂ ਜਿਹੜੀ ਹੈ ਉਹ ਕਾਂਗਰਸ ਹਾਰੀ ਔਰ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਹਾਰ ਲਈ ਆਮ ਆਦਮੀ ਪਾਰਟੀ ਨੂੰ ਜ਼ਿੰਮੇਵਾਰ ਦੱਸਿਆ ਹੈ। ਇਹਦੇ ਸੰਬੰਧੀ ਨੱਬੇ ਆਗੂਆਂ ਦੀ ਰਾਏ ਲੈ ਕੇ ਇੱਕ ਜਿਹੜੀ ਰਿਪੋਰਟ ਵੀ ਤਿਆਰ ਕੀਤੀ ਹੈ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ।